ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ ਤੇ ਤਹਿਸੀਲ ਵੀ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਝੋਟੀਆਂ, ਤੋਕੜਾਂ ਗੱਭਣਾਂ ਤੇ ਗੱਭਣਾਂ ਤਿਆਰ ਤੇ ਸੱਜਰਾਂ। ਤੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਵੀਰ ਜੀ।
ਹਾਂਜੀ, ਚੜ੍ਹਦੀ ਕਲਾ, ਬਾਬੇ ਸ਼ਹੀਦਾਂ ਦੀ ਕਿਰਪਾ ਜੀ ਮਹਾਰਾਜ ਦੀ।
ਹੋਰ ਠੀਕ ਠਾਕ। ਹਾਂਜੀ ਹਾਂਜੀ, ਕਿਰਪਾ ਹੀ ਚਾਹੀਦੀ ਹੈ ਬਾਈ।
ਹਾਂਜੀ।
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
9816965751।
ਠੀਕ ਹੈ ਜੀ। ਤੇ ਬੜੇ ਵੀਰ ਫੋਨ ਕਰਦੇ ਗੁਰੂਆ ਤੁਹਾਡੇ ਪਰੇ।
ਹਾਂਜੀ, ਸਾਨੂੰ ਆ ਵੀ ਕਈ ਫੋਨ ਲਾਉਂਦੇ ਕਿ ਭਾਈ ਕਦੋਂ ਵੀ 69000 ਵਾਲਿਆਂ ਆਉਣਾ ਵਾ, ਜਦੋਂ ਵੇਂਦੇ ਫੋਨ ਤੇ ਵੀਡੀਓ ਵੇਂਦੇ ਭਾਈ 69000 ਵਾਲੇ।
ਉਹਨਾਂ ਨਾਂ ਹੀ ਛੋਟੇ ਛੋਟੇ ਰੇਟਾਂ ਵਾਲਾ ਪਾਇਆ ਤੁਹਾਡਾ।
ਅਰੇ ਚਲੋ ਵਧੀਆ, ਮਹਾਰਾਜ ਦੀ ਕਿਰਪਾ, ਚਲੋ ਇਦਾਂ ਆਈ ਚਲਾਈ ਬਣੀ ਜਾਵੇ ਸਾਰੇ ਵੀਰ ਭਰਾਵਾਂ ਦੀ।
ਹਾਂਜੀ ਹਾਂਜੀ।
ਆਪਾਂ ਬਾਈ ਵੱਡੇ ਮੁੱਲ ਦਾ ਨਾ ਆਪਾਂ ਨਗਰ ਲਿਆਂਦਾ ਨਾ ਕਿ ਹੁਣ ਆਪਾਂ ਵੱਡੇ ਲਈਏ, ਫਿਰ ਛੋਟੇ ਜਿਹੜੇ ਕਿੱਥੇ ਜਾਣ।
ਹਾਂਜੀ ਹਾਂਜੀ।
ਆਪਾਂ ਲਿਆਈਦਾ ਵਾ ਛੋਟੇ ਵੀਰ ਭਰਾਵਾਂ ਵਾਸਤੇ, ਉਹ ਸਾਨੂੰ ਵੀ ਚਾਹ ਬਣੀ ਬਾਜੇ, ਚਲੋ ਅਗਲੇ ਵੀ ਜਾ ਕੇ ਦੁੱਧ ਪਾਣੀ ਪੀਣ ਆਪਾਂ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ,
ਤੇ ਕਰੀਏ ਸ਼ੁਰੂਆਤ ਜੀ ਫਿਰ।
ਕਰੀਏ।
ਯਾਰ ਦੱਸਿਆ ਪਹਿਲੇ ਨੰਬਰ ਤੇ ਝੋਟੀ।
ਇਹ ਵੀਰ ਜੀ ਝੋਟੀ ਸੂਈ ਨੂੰ ਹੋ ਗਏ ਜੀ ਕੋਈ 4 ਕੁ ਮਹੀਨੇ।
ਅੱਛਾ ਜੀ।
ਆਹ ਵੇਖੋ ਕੱਟੀ, ਵੇਖੋ ਮਗਰ ਕੱਟੀ ਦੇ ਦੋਵੇਂ ਸਿੰਗ ਹਿਲਦੇ ਆ, ਵੇਖੋ ਇੱਧਰ ਵੇਖੋ, ਆਹ ਵੇਖੋ, ਨਹੀਂ ਚੌਂਕ ਮਹੀਨੇ ਦੀ ਹੋ ਗਈ ਜੀ, ਵੇਖੋ ਸਿੰਗ ਦੋਵੇਂ ਹਿਲਦੇ ਜਾ ਵੇਖੋ, ਇਹਦੇ ਮੀਣੇ ਸਿੰਗ ਹੋਏ ਨੇ ਜੀ, ਮੀਣੀ ਝੋਟੀ ਨੇ।
ਜੰਮਦੀ ਦੇ ਹੀ। ਠੀਕ ਠੀਕ। ਲਓ ਬਾਈ, ਇਹ ਮੀਣੀ ਝੋਟੀ ਜਿਹਦੇ ਕਰਮਾਂ
ਆਹ ਵੇਖੋ
ਬਹੁਤੇ ਜ਼ਿਆਦਾ ਹਿਲਦੇ ਹਨਾ।
ਵਾਲੀ ਆ, ਵੇਖੋ ਚੌਵਾਂ ਮਹੀਨਿਆਂ ਦੀ ਆ ਤੇ ਸਾਰੇ ਐ ਜਿੱਦਾਂ ਉੱਤੇ ਰੱਖੇ
ਬਹੁਤੇ ਹਿਲਦੇ ਆ ਵੇਖੋ, ਆਹ ਵੇਖੋ ਕਿੱਦਾਂ ਹਿੱਲਣ ਡੇ ਆ ਵੇਖੋ।
ਹੈਂ।
ਹੁੰਦੇ ਆ।
ਹਾਂ, ਉੱਤੇ ਮੈਂ ਨਾ ਕੋਈ ਟੋਟੀ ਨਹੀਂ ਨਾਲ ਕਿਤੇ ਨੀਵੇਂ ਆ ਵੇਖੋ।
ਹਾਂ, ਸਹੀ ਗੱਲ, ਸਹੀ ਗੱਲ। ਤੇ ਜੇ ਕੋਈ ਵੀਰ ਭਰਾ ਸਾਂਭ ਕਰ ਲੂਗਾ ਤੇ ਇਹਦੀ ਕਦਰ ਪੈ ਜਾਊਗੀ ਕਿਸੇ ਦਿਨ ਨੂੰ।
ਇਹਨੂੰ ਵੀਰ ਜੀ ਗਾਂ ਡੇਢ ਮਹੀਨਾ ਬਣੀ ਨੂੰ ਹੋ ਗਿਆ ਜੇ, ਡੇਢ ਮਹੀਨਾ ਪੂਰਾ ਇਹਨੂੰ ਬਣੀ ਨੂੰ ਹੋ ਗਿਆ ਜੀ ਗਾਂ।
ਅੱਛਾ ਜੀ।
ਚੈੱਕ ਉਹਦਾ ਸਾਡੇ ਇੱਥੇ ਡਾਕਟਰ ਡੇਢ ਮਹੀਨੇ ਕਰ ਦਿੰਦਾ ਵਾ, ਪਰ ਆਈ ਹੁਣ ਤੁਹਾਡੀ ਗਾੜੀ ਗਾੜੀ ਆਈ ਹੈ, ਹੁਣ ਚੈੱਕ ਤੇ ਹੁਣ ਡਾਕਟਰ ਨਾਲ ਆਇਆ ਤੇ ਨਾ ਆਪਾਂ ਕਰਾਈ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਉਹਨਾਂ ਦੱਸਿਆ ਇਹ ਭਾਈ ਆਈ ਮੱਝ 1,35,000 ਦੀ ਮੱਝ ਆਈ ਜੇ ਹੋਣੀ ਸੱਜਰ।
ਸੱਜਰ।
ਕੱਦ ਹੀ ਬੜਾ ਤੇ।
ਕੱਦ ਸਿਰਫ ਵੀਰ ਨੇ ਨਾ ਲਿਆ ਟਰੈਕਟਰ।
ਹਾਂਜੀ ਹਾਂਜੀ।
ਚਲੋ ਹੁਣ ਚਲੇ ਦੀ ਗੱਲ ਕੀ ਕਰਨੀ, ਚਲੋ ਆਂਦਾ ਸੀ
ਨਹੀਂ ਨਹੀਂ, ਬਿਲਕੁਲ ਬਿਲਕੁਲ।
ਹਾਂ।
ਆਪਾਂ
ਉਹਨੇ ਟਰੈਕਟਰ ਲਿਆ, ਉਹਦੀ ਕਿਸ਼ਤਾਂ ਕੁੱਥੋਂ ਚਲੀ ਅੜੀਆਂ ਸੀ।
ਨਹੀਂ, ਪੜਦਾ ਚੰਗਾ ਕੋਈ।
ਪੜਦਾ ਚੰਗਾ ਹੁੰਦਾ,
ਆਹੋ, ਤੇ
ਹਾਂ।
ਪੜਦਾ ਚੰਗਾ ਹੁੰਦਾ ਕਿਉਂ।
ਚਲੋ ਉਹਨੇ ਚਲੇ ਨੇ ਆਂਦਾ ਮੈਂ ਵੀਰ ਮੇਰਾ ਉੱਥੇ ਨਹੀਂ ਕੰਮ ਰਹਿੰਦਾ ਸੂਤਰ, ਆਂਦਾ ਮੈਂ ਮੱਝ ਵੇਚ ਕੇ ਆਪਣਾ ਕਿਸ਼ਤਾਂ ਕੁਸ਼ਤਾਂ ਦਾ, ਤੁਹਾਨੂੰ ਪਤਾ ਲੋਕੀ ਝੋਨੇ ਝੂਨੇ ਕੱਦੂ ਡੇ ਕਰਨ ਹੁਣ, ਸੌ ਮਜਬੂਰੀ ਦੀ ਤੇ ਮੱਝ ਵੇਚਣ ਵਾਲੀ ਨਹੀਂ ਹੈਗੀ।
ਹਾਂਜੀ ਹਾਂਜੀ। ਨਹੀਂ, ਸੌ ਗੱਲਾਂ ਮਜਬੂਰੀਆਂ ਪੈ ਜਾਂਦੀਆਂ ਘਰਾਂ 'ਚ, ਬਿਲਕੁਲ ਸਹੀ ਗੱਲ ਹੈ।
ਉਹਨੇ ਹਜੇ ਮੈਨੂੰ ਕਿਹਾ ਸੀ, ਆਂਦਾ ਵੀ 10 ਦਿਨ ਮੱਝ ਰੱਖ ਲਈ, ਮੈਂ 10 ਤੱਕ ਫਿਰ ਵੀ ਤੇਰੇ ਕੋਲ ਲੈ ਜਾਊਂਗਾ, ਚਲੋ ਮੇਰੀ ਲੋੜ ਦਾ ਮੁੱਲ ਕੋਈ ਨਹੀਂ ਹੈਗਾ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਆਹੀ ਤੁਹਾਨੂੰ ਪਤਾ ਵੀਡੀਓ ਪਾਣੀ ਫਿਰ ਆਪਾਂ ਵੇਚ ਦੇਣੀ।
ਤੇ ਇਹਦਾ ਭਾਈ ਸੱਜਰ ਦਾ ਰਿਕਾਰਡ ਤੇ ਹੁਣ ਦਾ ਰਿਕਾਰਡ ਕੀ ਆ?
ਸੱਜਰ ਭਾਈ 17 ਕਿਲੋ ਦੁੱਧ ਚੋਇਆ ਜਨਾ, ਅੱਜ ਤੋਂ ਕੋਈ 4 ਮਹੀਨੇ ਪਹਿਲੋਂ, ਕੋਈ ਜ਼ਿਆਦਾ ਚਿਰ ਨਹੀਂ ਪਹਿਲੋਂ, ਤੇ ਡੇਢ ਮਹੀਨਾ ਬਣੀ ਨੂੰ ਹੋਇਆ, ਟੀਕਾ ਪਤਾ ਨੀ ਕਿਹੜੇ।
ਅੱਛਾ ਜੀ। 4 ਮਹੀਨੇ ਪਹਿਲਾਂ। ਲਓ ਬਾਈ, ਕੋਠੇ ਜਿੱਡੀ ਝੋਟੀ ਆ, ਕੋਠੇ ਜਿੱਡੀ, ਕੋਈ ਛੋਟੀ ਨਾ ਸਮਝੇ ਭਰਾ, ਬੜੀ ਤਗੜੀ ਝੋਟੀ ਆ।
ਹਾਂ
ਤੇ ਇੱਥੇ ਆਓਗੇ ਤੇ ਦੂਣੀ ਦਿਖੂਗੀ ਵੀਡੀਓ ਨਾਲੋਂ ਵੀ। ਤੇ ਭਾਈ ਇਹ ਸੂਆ ਪਹਿਲਾ ਕਿ ਦੂਜਾ?
ਵੇਖੋ ਭਾਜੀ, ਦੂਜਾ ਸੂਆ ਭਾਜੀ।
ਦੂਜਾ ਸੂਆ ਸੂਈ ਜੇ।
ਵੇਖੋ ਤੁਸੀਂ ਮੱਝ ਦੇ ਖੁੱਡੇ ਵੇਖੋ ਤੁਸੀਂ, ਆਹ ਚੀਜ਼ਾਂ ਵੇਖੋ ਆਪਣੇ ਕਿੱਥੇ ਕਿੱਥੇ ਲੱਗੀਆਂ ਜੀ, ਮਨ ਤੁਹਾਡੀ ਛਾਤੀ ਨਾਲੋਂ ਚੌੜੀਆਂ ਜ਼ਿਆਦੀਆਂ ਜੀ।
ਲਓ ਜੀ, ਪਿੱਠ ਪੁੜਾ ਜਿਹੜਾ ਕਹਿੰਦੇ ਬਹੁਤ ਹੀ ਚੌੜਾ ਵਾ।
ਆਹੋ।
ਤੇ ਆਹ ਵਾਲੀਆਂ ਚੀਜ਼ਾਂ ਜਿਹੜੀਆਂ ਦੁੱਧ ਵਾਲੀਆਂ ਹੁੰਦੀਆਂ ਨਿਸ਼ਾਨੀਆਂ, ਬਾਕੀ ਸਾਰੇ ਭਰਾਵਾਂ ਨੂੰ ਪਤਾ ਹੀ ਆ।
ਵੇਖੋ ਤੇ ਉੱਤੇ ਵੇਖੋ ਤੁਸੀਂ, ਇਹ ਨਹੀਂ ਭਾਜੀ ਕੱਥੀ ਜੀ ਆ, ਆਹ ਚੀਜ਼ਾਂ ਵੇਖੋ ਕਿੱਥੇ ਲੱਗੀਆਂ ਜੀ ਮੱਝ ਨੂੰ।
ਬਿਲਕੁਲ
ਹੂੰ।
ਤੇ ਜੇ ਮੇਰਾ ਵੀਰ ਹੁਣ ਵੀ ਚੈੱਕ ਪਾਸ ਹੋ ਗਈ ਨਾ, ਮੈਂ 10 20 ਦਿਨ ਖਲੋ ਗਏ, ਤੇ ਹੁਣ ਵੀ ਮੈਂ ਜਿੰਨਿਆਂ ਰੁਪਏ ਰੱਖ ਲਓ ਹੁਣ ਹੀ ਵੇਚ ਦਾਂਗੇ।
ਬਿਲਕੁਲ ਸਹੀ ਗੱਲ ਆ। ਲਓ। ਹਾਂਜੀ ਹਾਂਜੀ।
ਜੇ ਮੇਰੇ ਵੀ ਕੱਟੀ ਲਾ ਕੇ ਖੜੂਗਾ ਆਪਾਂ ਤਾਂ ਵੀ ਮਾਨ ਕਰਾਂ, ਕੱਟੀ ਹਲ ਭਾਵੇਂ ਕੋਈ ਰਹਿਣ ਦੇ।
ਠੀਕ ਹੈ, ਠੀਕ ਹੈ ਜੀ। ਹਾਂਜੀ। ਅੱਛਾ ਜੀ।
ਹਾਂ, ਕੱਟੀ ਦੇ ਮਿਲਦੀ ਦੋਵੇਂ ਟਾਈਮ।
ਅੱਛਾ ਜੀ।
ਹਾਂ, ਹੁਣ ਵੀਰ ਜੀ ਦੁੱਧ ਕੋ ਹੋਊਗਾ ਕੋਈ 8 ਤੋਂ ਬਾਹਰ, ਪਰ ਸਾਡੇ ਕੋਲ ਇਹ ਦਿਲ ਦੁਲ ਨਹੀਂ ਜੇ ਲਾਉਂਦੀ।
ਹੁਣ ਇਸ ਟਾਈਮ ਕਿੰਨਾ ਦੁੱਧ ਦੇਖੋ? ਠੀਕ। ਅੱਛਾ ਅੱਛਾ,
7 ਅਸੀਂ 7 ਵੀ ਹੋ ਸਕਦਾ ਵਾ, 7.5 ਵੀ ਹੋ ਸਕਦਾ ਜੀ। ਆਹ ਗਾੜੀ ਵੇਖ ਲਓ, ਇੱਧਰ ਗਾੜੀ ਵੇਖੋ ਮੜਿਆ।
ਠੀਕ ਹੈ, ਠੀਕ ਹੈ। ਤੇ ਆਪਾਂ ਗਰੰਟੀ 7 ਦੀ ਦੇਣੀ ਹੁਣ।
ਤੂੜੀ।
7 ਕਿਲੋ ਦੀ ਗਰੰਟੀ ਦੇਵਾਂਗੇ ਤੇ ਚਵਾਬ ਸਮਾ ਦੀ ਗਰੰਟੀ ਦੇਵਾਂਗੇ ਫੁੱਲ ਕੇ।
ਤੇ ਲਓ ਬਾਈ, ਅੱਗੇ ਵੀ ਤੁਹਾਨੂੰ ਦਿਖਾਉਂਦੇ ਆਪਾਂ, ਤੂੜੀ ਨੇਰੀ ਪਾਈ ਆ ਬਾਈ ਨੇ ਤੇ ਕੋਈ ਹਰਿਆ ਨਹੀਂ ਆ।
ਇਹ ਹੁਣ ਚਾਰ ਚਾਰ ਖਾ ਚਾਰ ਚੂਰ ਖਾਂਦੀ ਆਈ ਆ। ਇਹ ਸਿਰਫ ਨਾ ਲੋੜ ਦਾ ਮੁੱਲ ਨਹੀਂ, ਕੋਈ ਲੋੜ ਕਰਕੇ ਮੱਝ ਵੇਚੀ, ਨਹੀਂ ਤੇ ਮੱਝ ਵੇਚਣਾ ਨਹੀਂ ਥੋੜਾ।
ਠੀਕ ਹੈ, ਠੀਕ ਹੈ ਜੀ।
ਜਿਹਨੇ 1,35,000 ਖਰਚਾ ਕੇ 4 ਮਹੀਨੇ ਚ।
ਵੇਚਣ ਵਾਲੀ ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਆ। ਲਓ ਬਾਈ, ਬੜੇ ਤਗੜੇ ਕੱਦ ਕਾਠ ਵਾਲੀ ਜੇ ਲਾਗੇ ਮੈਂ ਖਲੋਵਾਂ ਤੇ ਮੇਰੀ ਹਾਈਟ ਕਿੱਡੀ ਆ, ਪਰ ਆਪਾਂ ਚਲੋ ਨਹੀਂ ਅੱਗੇ ਨਹੀਂ ਆਉਣਾ ਚਾਹੁੰਦੇ।
ਲਾਗੇ ਖਲੋ ਤੁਸੀਂ, ਇੱਧਰ ਖਲੋ ਸੀ, ਲਾਗੇ ਖਲੋ ਤੁਸੀਂ। ਹਾਂ ਹਾਂ,
ਤੇ ਬਾਈ ਇਹਦਾ ਫਿਰ ਮੁੱਲ ਆਪਾਂ ਦੱਸੀਏ।
ਵੇਖੋ ਥੱਲੋਂ, ਵੇਖੋ ਕਿੰਨੀ ਸਫਾਈਆਂ ਸਫਾਈਆਂ ਥੱਲੇ ਸਾਰੀ ਇਹ ਲੋ।
ਹੂੰ
ਤੇ ਚੱਡੇ ਦੇ ਸਫਾਈਆਂ ਸਫਾਈਆਂ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਚੰਗਾ ਆ ਗਿਆ ਵਾ।
ਕੱਟੀ ਨੂੰ ਡਿੰਗਦੀ ਜੀ ਪੂਰੀ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਬਾਕੀ ਜਿਹੜੀ ਮੇਨ ਗੱਲ ਆ ਵੀ ਕੋਈ ਵੀਰ ਭਰਾ ਸਾਂਭ ਕਰ ਲੂ ਨਾ ਜਾ ਕੇ ਕੱਟੀ ਦੀ, ਤੇ ਚੰਗੇ ਰੁਪਈਆਂ ਦੀ ਬਣ ਜੂਗੀ।
ਤੇ ਕੱਟੀ ਵੀਰ ਜੀ, ਕੱਟੀ ਵੀ ਬੇਸ਼ੱਕ ਕੋਈ ਰਹਿ ਖੜਨੀ ਹੋਵੇ ਤੇ ਲੈ ਜੇ ਨਾਲ, ਜੇ ਨਹੀਂ ਤੇ ਕੱਟੀ ਆਪਾਂ ਰੱਖ ਲਾਂਗੇ।
ਅੱਛਾ ਜੀ।
ਹਾਂ, ਮੱਝ ਦੇ
ਤੇ ਇਹਦਾ ਮੁੱਲ ਦੱਸ ਕੇ ਆਪਾਂ ਦੱਸ ਦਾਂਗੇ ਬਾਅਦ 'ਚ ਵੀ ਇੰਨੇ ਚ ਘਰ ਰੱਖ ਲਾਂਗੇ ਆਪਾਂ।
ਮੁੱਲ ਦਾ ਭਾਈ ਮੈਂ ਕਰਦਾ ਇਹਦਾ 75,000 ਹਾਲ ਦੀ ਘੜੀ ਹੁਣ।
ਅੱਛਾ ਜੀ।
ਹਜੇ 1.5 ਮਹੀਨੇ ਦੀ ਬਣੀ ਆ। ਜੇ ਚੈੱਕ ਪਾਸ ਹੋ ਜੇ, 10 ਦਿਨ ਖਲੋ ਕੇ, ਫਿਰ ਤੇ ਭਾਵੇਂ ਜਿੰਨੇ ਮਰਜ਼ੀ ਰੁਪਈਏ ਮੰਗ ਲਈਏ ਦੇ।
ਅੱਛਾ ਜੀ। ਇਹ ਤੇ ਗੱਲ ਸਹੀ ਆ।
ਤੁਹਾਨੂੰ ਪਤਾ ਗਾਂ ਰੁਪਈਆਂ ਦੀ ਦੁੱਧ ਫ੍ਰੀ ਪੀ ਜਾਣਾ, ਗਾਂ ਫਿਰ ਰੁਪਈਆਂ ਦੀ ਝੋਟੀ ਆ।
ਹੂੰ।
ਹਾਂਜੀ ਹਾਂਜੀ ਹਾਂਜੀ।
ਇਹ ਹੁਣ ਇਹ ਨਹੀਂ ਘਟਣੀ ਆ, ਇਹ ਸੂਣ ਵਾਲੀ ਨਿਕਲੇਗੀ, ਦਿਨੋਂ ਦਿਨ ਵਧਣੀ ਭਾਜੀ। ਇਹ ਘਟਣੀ ਨਹੀਂ ਗਾਂ, ਇਹ ਵੱਧ ਹੀ ਜਾਣੀ ਆ।
ਵਧਣੀ ਵਧਣੀ ਆ। ਹਾਂਜੀ ਹਾਂਜੀ। ਠੀਕ ਹੈ ਜੀ।
ਹੁਣ ਕਰ ਦਈਏ ਮਾਨਦਾਨ।
ਤੇ ਕਰੀਏ ਮਾਨਤਾਨ ਫਿਰ ਇਹ 'ਚ
ਹੁਣ ਦੱਸੋ ਤੁਸੀਂ, ਜੇ ਇਹਦੇ ਵੀਰ ਜੀ ਕੱਟੀ ਤੋਂ ਬਿਨਾਂ ਲੈ ਜੂ, 70 ਦੀ ਦੇ ਦਾਂਗੇ ਆਪਾਂ।
73 ਦੀ।
ਕੱਟੀ ਤੋਂ ਬਿਨਾਂ ਕੱਟੀ ਰੱਖ ਲਾਂਗੇ,
ਅੱਛਾ ਜੀ। ਤੇ ਕੱਟੀ ਨਾਲ?
ਕੱਟੀ ਨਾਲ ਫਿਰ 75 ਦੀ ਦੇ ਦਈਏ।
ਨਹੀਂ।
ਨਹੀਂ, ਕੱਟੀ ਨਾਲ ਆਪਾਂ 70 ਦੀ ਕਰੀਏ।
ਹਾਂ,
ਭਾਜੀ 2000 ਛੱਡਾਂਗੇ 70,000 ਚੋਂ, 68,000, 68,000
ਕੱਟੀ ਨਾਲ।
ਕੱਟੀ ਸਮੇਤ ਹੀ।
ਦਵਾਂਗੇ, ਕੱਟੀ ਦੇ ਨਾਲ ਹੀ ਦੇ ਦਾਂਗੇ।
ਲਓ ਜੀ।
ਪਰ ਕੱਟੀ ਦੇ ਬਿਨਾਂ ਮਿਲਦੀ ਹੈ ਨਾ, ਕੱਟੀ ਦੇ ਨਾਲ ਹੀ ਆ। ਵੇਖੋ, ਕੱਟੀ ਦੇ ਨਾਲ ਮਿਲਦੀ ਆ। ਇਹ ਨਹੀਂ ਕੱਟੀ ਆਪਾਂ ਮਾੜੇ ਬੱਚਾ ਥੱਲੇ ਲਾ ਕੇ ਕਰਦੇ, ਇਹ ਨਹੀਂ ਕੱਟੀ ਤੋਂ ਫਰਾ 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 ਫਰਾ।
ਠੀਕ ਹੈ, ਠੀਕ ਹੈ ਜੀ।
ਆਹ ਵੇਖੋ, ਆਹ ਵੇਖੋ, ਕੱਟੀ ਦੇ ਨਾਲ
ਲਓ ਬਾਈ, ਆਹ ਚੰਮ ਚੁੰਮ ਜਿਹੜਾ ਬੜਾ ਚੰਗਾ ਆ ਗਿਆ, ਪਤਲੇ ਚੰਮ ਵਾਲੀ ਆ ਤੇ ਕੱਟੀ
ਪਤਲਾ ਚਾ
ਕੱਟੀ ਵੇਖੋ ਤੁਸੀਂ ਜੀ।
ਤੇ ਮਰ ਮਰ ਜਾਂਦੀ ਆ। ਵੇਖੋ, ਕੋਈ ਇਹ ਨਾ ਸਮਝੇ ਵੀ ਕੀ ਚੱਕਰ ਆ।
ਕੱਟੀ ਕਈ ਮਿਲਦੀ ਨਹੀਂ, ਕਈ ਜਵਾਕ ਕੱਟੀ ਬੱਚਾ ਉੱਚਾ।
ਠੀਕ ਹੈ, ਠੀਕ ਹੈ ਜੀ।
ਜੇ ਕੋਈ ਕਿਸੇ ਦਾ ਵੀਰ 1.5 ਮਹੀਨੇ ਚੈੱਕ ਕਰਦਾ, ਮੇਰੇ ਘਰ ਕਰਾ ਵੀ ਸਕਦਾ ਜਾ ਕੇ।
ਅੱਛਾ ਜੀ, ਆਪਣਾ ਡਾਕਟਰ ਲਿਆ ਕੇ।
ਠੀਕ ਨੀ ਗੱਲ? ਆਪਣਾ ਲਿਆ ਕੇ, ਪਰ ਆਪਾਂ ਇਹ
ਪਿੱਛੇ ਹੋਈ ਜੇ
ਠੀਕ।
ਗਰੰਟੀ ਨਹੀਂ ਕੋਈ ਦਿੰਦੇ।
ਹਾਂਜੀ ਹਾਂਜੀ।
ਉਦਾਂ ਉਹਨਾਂ ਗਰੰਟੀ ਦੀ ਘਰ ਵਾਲਿਆਂ ਗੱਭਣ ਨਿਕਲਣੀ ਨਿਕਲਣੀ ਆ।
ਠੀਕ ਹੈ, ਠੀਕ ਹੈ ਜੀ। ਆਹੋ, ਉਹਨਾਂ ਨੂੰ ਚਲੋ ਪਤਾ ਹੀ ਸਾਂਭ ਕੀਤੀ ਆ।
ਆਹ ਵੇਖ ਲਓ,
ਤੇ ਹੁਣ ਆਪਾਂ ਕੱਟੀ ਸਮੇਤ 68 ਦੀ।
68,000 ਦੇਵਾਂਗੇ। ਹਾਂ ਨਾ, ਜਿੱਥੋਂ ਸਿਰਫ 200 ਰੁਪਏ ਭਾਈ ਛੋੜ ਹੀ ਹੋਣੀ ਆ।
ਠੀਕ ਹੈ, ਠੀਕ ਹੈ। ਲਓ ਭਾਈ, 68,000 ਦੀ ਤੇ ਝੋਟੇ ਜਿੱਡੀ ਝੋਟੀ ਹੈ, ਕੋਈ ਭਰਾ ਸਾਂਭ ਲੂਗਾ ਖੜ ਕੇ ਤੇ ਚੰਗੇ ਰੁਪਈਆਂ ਦੀ ਬਣ ਜੂਗੀ।
ਵੀਰ ਜੀ ਇਹ ਹੁਣ ਵੀ ਲੈ ਗਿਆ ਨਾ ਕੋਈ ਤੇ ਮਗਰ ਮੀਣੀ ਕੱਟੀ, ਕੱਟੀ ਮੀਣੀ ਮਗਰ,
ਚੈੱਕ ਕਰੋ, ਆ ਵੇਖੋ। ਅੱਛਾ ਜੀ, ਕੱਟੀ ਮੀਣੀ ਆ ਗਈ ਤੇ
ਸਿੰਘ ਵੀ ਹਿਲਦੇ।
ਸਿੰਘ ਵੀ ਹਲੇ ਦੋ ਪਸ਼ੂ।
68,000 ਵਿੱਚ ਦੋ ਪਸ਼ੂ ਮਿਲ ਜਾਣੇ ਆ।
ਤੇ
ਹਾਂ,
ਤਿੰਨ ਜੇ ਸੂਣ ਵਾਲੀ ਨਿਕਲ ਆਈ।
ਜੇ ਕਦੇ ਮਹਾਰਾਜ ਸੂਣ ਵਾਲੀ ਕਰਤੀ ਤੇ ਫਿਰ ਤਾਂ ਰੱਬ ਦੀ ਕਿਰਪਾ।
ਜੇ ਸੂਣ ਵਾਲੀ ਨਿਕਲੇ ਤੇ ਤਿੰਨ ਹੋ ਜਾਣੇ ਆ।
ਭਾਜੀ ਮੈਨੂੰ ਚੈੱਕ ਪਾਸ ਕਰਾ ਦੇ ਕੋਈ 3 ਮਹੀਨੇ ਦੀ, ਤੇ ਮੈਂ ਹੁਣ ਵੀ 80,000 ਦੀ ਝੋਟੀ ਦੇ ਦੂੰਗਾ।
ਅੱਛਾ ਜੀ,
3 ਮਹੀਨੇ ਨੂੰ ਚੈੱਕ ਪਾਸ ਕਰਾ ਕੇ ਕੱਟੀ ਲਾ ਕੇ ਮੈਨੂੰ 80 ਦੇ ਦੇ ਝੋਟੀ ਭਾਵੇਂ।
ਵਾਪਸ
ਚੈੱਕ ਪਾਸ ਕਰਾ ਕੇ 80,000 ਦੀ ਮੈਨੂੰ ਦੇ ਦੇ ਫਿਰ।
ਚੈੱਕ ਪਾਸ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਭਾਜੀ, ਇਹ ਵੀ ਫੁੱਲ ਗਰੰਟੀ ਬਾਈ ਕਹਿੰਦਾ ਕਿ 3 ਮਹੀਨੇ ਦੀ ਕਰਾ ਕੇ ਤੇ 80,000 ਦੀ ਮੈਨੂੰ ਵਾਪਸ ਦੇ ਦੇ।
ਹਾਂ, ਬਸ ਕੱਟੀ ਲਾ ਕੇ।
ਠੀਕ।
ਠੀਕ ਹੈ, ਠੀਕ ਹੈ ਜੀ। ਤੇ ਦੂਜੇ ਨੰਬਰ ਤੇ ਬਾਈ ਨੀਲੀ ਰਾਵੀ ਆ।
ਦੂਜੇ ਨੰਬਰ ਤੇ
ਨੀਲੀ ਦਾ ਵੀ ਇਹਦਾ ਉਹ ਬੱਚਾ ਜੀ, ਉਹ ਹੀ ਕੱਟਾ ਦਾ।
ਅੱਛਾ ਜੀ।
ਕਿੰਨੇ ਕੁ ਟਾਈਮ ਦਾ ਹੋਊਗਾ?
ਉਹ ਕੋਈ ਭਾਈ ਮਹੀਨੇ ਤੋਂ ਉੱਪਰ ਹੀ ਹੋਗਾ, 1.5 ਮਹੀਨੇ ਲੱਗ ਜਾਗਾ। ਵੈਸੇ 20 ਦਾ ਕਹਿ ਦਈਏ, 15 ਦਾ ਕਹਿ ਦਈਏ, 1.5 ਮਹੀਨੇ ਦਾ ਬੱਚਾ ਹੋਊਗਾ।
ਠੀਕ ਹੈ, ਠੀਕ ਹੈ। ਲਓ ਵੀ 1.5 ਕੁ ਮਹੀਨੇ ਦੇ ਆਸ-ਪਾਸ ਜਿਹੜਾ ਸੂਈ ਨੂੰ ਟਾਈਮ ਹੋ ਗਿਆ ਵਾ ਤੇ ਨੀਲੀ ਰਾਵੀ ਦੀ ਆ ਗਈ ਤੇ ਕੱਦ ਕਾਠ ਤੇ ਦੁੱਧ ਵਾਲੀਆਂ ਨਿਸ਼ਾਨੀਆਂ ਇਹਦੇ।
ਨੀਲੀ ਜੇ ਇਹ ਵੀਰ ਜੀ ਆਈ ਮੇਰੇ ਕੋਲ ਕੋਈ 4 ਵਜੇ ਮੈਂ ਆਈ, ਮੇਰੇ ਕੋਲ ਚੋ ਕੇ ਆਈ ਇਹ, ਉਦੋਂ ਮੈਂ ਚੋ ਕੇ ਪਾਸ ਕਰਕੇ ਲਿਆਂਦੀ।
ਅੱਛਾ ਜੀ। ਲਓ ਬਈ, ਅੱਖ ਵੀ ਮਣਕੀ ਆ ਗਈ ਜੇ।
ਤੇ ਕੱਦ ਕਾਠ ਜਿਹੜਾ ਇਹਦਾ ਵੀ ਠੀਕ ਆ।
ਆ ਇਹ ਕੱਟਾ ਦਾ,
ਤੇ ਚੱਡੇ ਚੁੱਡੇ ਦੀਆਂ ਸਫਾਈਆਂ ਤੁਹਾਨੂੰ ਦਿਖਾਉਂਦੇ ਲਾਗੇ ਤੋਂ, ਤੇ ਚੱਡੇ ਦੇ ਵੀ ਨਿਸ਼ਾਨੀਆਂ ਆ ਗਈਆਂ ਜੀ ਨੀਲੀ ਰਾਵੀ ਦੀਆਂ।
ਆ ਕੱਟਾ ਜਿਹੜਾ
ਆਹ ਵਾਲਾ ਇਹਦਾ ਜਵਾਕ ਜੇ ਬਾਈ, ਇਹ ਕੱਟਾ ਕੱਟੀ?
ਕੱਟਾ ਜੇ
ਲਓ ਜੀ ਮੇਲ ਕਾਫ ਜੇ ਪਿੱਛੇ, ਉਹ ਵੀ ਥੋੜਾ ਜਿਹਾ ਨੀਲੀ ਦਾ ਪੱਖ ਰੱਖਦਾ। ਤੇ ਥਣ ਥੁਣ ਜਿਹੜਾ ਚੰਗਾ ਲੱਗਾ। ਤੇ ਬਾਈ ਇਹਦਾ ਸੱਜਰ ਦਾ ਕੀ ਰਿਕਾਰਡ ਰਿਹਾ?
ਭਾਜੀ ਸੱਜਰ ਹੀ ਹਿਸਾਬ ਨਾਲ ਦੇ ਸੱਜਰ ਹੀ ਮੰਨ ਲਓ 10 ਕਿਲੋ ਦੁੱਧ ਕੋ 10 ਕਿਲੋ ਹੀ ਸਾਨੂੰ ਕਾ ਤੂੜੀ ਪੈਣ ਦੀ, ਹੁਣ ਤੇ ਡੰਗਰ ਭੁੱਜੀ ਜਾਂਦੇ ਹਿਸਾਬ ਨਾਲ ਗਰਮੀ ਦੇ ਵਿੱਚ।
ਹਾਂਜੀ। ਅੱਛਾ ਜੀ। ਗਰਮੀ ਬੜੀ ਆ, ਗਰਮੀ ਕਰਕੇ ਵੀ ਥੋੜਾ ਜਿਹਾ
ਆ ਹੁਣ ਤੇ ਹਿਸਾਬ ਨਾਲ ਖਤਮ ਹੋਣਾ ਦੁੱਧ, ਹੁਣ ਤੇ ਕੋਈ ਟੱਜੀ 'ਚ ਪਾਣੀ ਦਾ ਦੀ ਸਾਹਮਣੇ ਉਹ ਗਰਮ ਆਇਆ, ਅੱਗ ਮੱਚਣੀ ਵੀਰ ਕਿਤੇ
ਨਾ ਅੱਗ ਵਰਦੀ ਵਰਦੀ, ਇਹ ਤਾਂ ਗੱਲ ਸਹੀ ਆ, ਬਹੁਤ ਹੀ ਜ਼ਿਆਦਾ ਗਰਮੀ ਹੋ ਗਈ ਆ।
ਤੁਹਾਨੂੰ ਪਤਾ ਹੀ ਫਿਰ ਵੀ ਡੰਗਰ ਆ।
ਤੇ ਇਹਦਾ ਮੁੱਲ ਭਾਜੀ?
ਇਹ ਕੋਲ ਦੁੱਧ ਭਾਈ 7 ਕਿਲੋ ਆਪਾਂ ਕਹੀਏ, ਵੱਧ ਨਾ ਕਹੀਏ, ਪਤਾ ਕਿ ਵੀਰ ਭਰਾ ਕੋਈ ਮੁੜ ਕੇ ਇਹਦਾ ਫੋਨ ਕਰਨਾ ਬਾਰ-ਬਾਰ, ਤੇ ਕੋਈ ਦੂਰ ਦੂਰ ਨੇੜੇ ਜਾਵੇ, ਕੋਈ ਪਾਤ ਪਾ ਘੱਟ ਵੀ ਸਕਦਾ, ਵੱਧ ਵੀ ਸਕਦਾ ਜੀ।
ਅੱਛਾ ਜੀ। ਹਾਂ, ਇਹ ਤਾਂ ਗੱਲ ਸਹੀ ਆ, ਗਰਮੀ ਬਹੁਤ ਗਰਮੀ।
ਗਰਮੀ ਬੜੀ ਵੀਰ ਜੀ, ਇੱਕ ਤਾਂ ਗੱਡੀ 'ਚ ਡੰਗਰ ਜਾਂਦੇ ਲੋ ਬੜੀ ਪੈਂਦੀ ਆ।
ਹਾਂਜੀ ਹਾਂਜੀ ਹਾਂਜੀ। 7 ਲੀਟਰ ਬਾਈ ਦੁੱਧ ਇਹਦੇ ਕੋਲ ਬਿਲਕੁਲ ਤਿਆਰ, ਤੇ ਪਿੱਛੇ ਮੇਲ ਕਾਫ, ਤੇ ਚਵਾਪ ਪਸਮਾ ਦੀ ਜਿਹੜੀ ਗਰੰਟੀ ਬਾਈ ਦੀ ਫੁੱਲ ਆ।
ਹਾਂ, ਤੇ ਚਵਾਪ ਸਮਾ ਦੀ ਆਪਣੀ ਗਰੰਟੀ ਫੁੱਲ। ਹਾਂਜੀ, ਇਹ ਭਾਈ ਆਪਾਂ ਦੇ ਦਈਏ 62,000 ਦੀ।
ਤੇ ਬਾਈ ਇਹਦਾ ਮੁੱਲ ਫਿਰ
ਹਾਂ ਨਾ ਜੀ, 62,000 ਦੀ।
62 ਦੀ ਨਹੀਂ ਜਾਇਜ਼ ਕਰੀਏ,
ਦੱਸੋ ਭਾਈ, ਸੱਜਰ ਮਹੀਂ ਆ, ਸਾਰੀਆਂ ਗਰਮੀਆਂ ਚ ਹੋ ਕੇ 50,000 ਦੀ ਫੰਡਰ ਆ ਫਿਰ।
ਇਹ ਤਾਂ ਗੱਲ ਹੈਗੀ, ਪਰ ਕਰ ਦਈਏ ਜਾਇਜ਼ ਆਪਾਂ, ਕਿਉਂਕਿ ਭਰਾ ਬੜੇ ਫੋਨ ਕਰਦੇ ਆ ਵੀ ਛੋਟੇ ਛੋਟੇ ਰੇਟਾਂ ਵਾਲੇ ਵੀਰ ਦੀ ਵੀਡੀਓ ਪਾਇਆ ਕਰੋ, ਰੋਜ਼ ਹੀ ਕਹਿੰਦੇ ਪਾਇਆ ਕਰੋ।
ਦੱਸੋ ਤੁਸੀਂ, ਦੱਸੋ। ਚਲ ਦੱਸ ਦਿਓ ਤੁਸੀਂ, ਦੱਸ ਦਿਓ ਫਿਰ ਤੁਸੀਂ ਦੱਸ ਦਿਓ। ਅੱਛਾ, ਬਾਹਰੋਂ ਭਾਜੀ ਗਰਮੀ 'ਚ ਲੋ ਇੰਨੀ ਵੱਜਦੀ ਕੋਈ ਹਿਸਾਬ ਹੀ ਨਹੀਂ।
ਹਾਂਜੀ, ਇਹ 60 ਅੰਦਰ ਕਰੀਏ,
ਦੱਸ ਦਿਓ ਤੁਸੀਂ, ਕਰ ਦਿਓ ਜੋ ਕਰਨਾ,
ਖੁੱਲੀ ਮਾਨਤਾਨ ਕਰ ਦਈਏ।
ਕਰ ਦਿਓ ਜੋ ਕਰਨਾ ਜੇ। ਵੇਖੋ ਸਹੀ ਮਹੀਂ ਸਾਸੂ ਵੇਲੋ ਕਿੱਡੀ ਥੱਲੇ।
ਲਓ ਖਾਓ ਚੱਡਾ ਚੱਡਾ ਦਿਖਾਓ, ਚੱਡੇ ਦੀਆਂ ਸਫਾਈਆਂ ਜਿਹੜੀਆਂ ਬਹੁਤ ਹੀ ਚੰਗੀਆਂ ਆ ਗਈਆਂ ਵਾ।
ਹਾਂ, ਆ ਮਾਰੋ ਚੱਡੇ ਦੇ ਮਾਰੋ
ਤੇ ਬਾਈ 60 ਅੰਦਰ 2000 ਕਰ ਦਈਏ।
ਭਾਜੀ, ਤਿੰਨ ਘੱਟ 60 ਦੀ ਮਹੀਂ ਦਵਾਂਗੇ, ਜਿੱਥੋਂ ਹਾਂ ਨਾ 200 ਛੋੜੀ ਹੋਣੀ।
67 ਦੀ ਨਹੀਂ, 57
67,000,
57 ਆ,
ਦੀ, 57
57,000 ਦੀ। ਹਾਂ
ਭੁਲੇਖਾ ਲੱਗ ਗਿਆ।
ਦੀ ਭੁਲੇਖਾ ਲੱਗ ਗਿਆ ਬਾਈ ਸਾਨੂੰ।
ਹਾਂ,
ਤੇ ਬਿਲਕੁਲ ਹੀ ਛੋਟਾ ਮੁੱਲ ਆ 57,000 ਵਿੱਚ ਦੋ
ਛੋਟਾ ਮੁੱਲ ਤੇ ਸੱਜਰ ਮਹੀਂ, ਸੱਜਰ ਭਾਜੀ ਸਾਰੀਆਂ ਗਰਮੀਆਂ ਚ ਹੋ ਗਏ ਤੇ 45,000 ਦੇ ਆਪਾਂ ਜ਼ਿਆਦਾ ਨਹੀਂ, 45,000 ਦੀ ਫੇਰ ਫੰਡਰ ਜੇ।
ਹੂੰ।
ਫੇਰ ਵਿਕ ਜਾਣੀ ਕਰਮ ਵਾਲੀ।
ਹਾਂ, ਤੇ ਪਰ ਇਹਨੇ ਕਿਹੜਾ ਜਾਣੀ ਹੈ, ਇਹਨੇ ਕਿਹੜਾ ਗਾਂ, ਇਹਦਾ ਮੇਰਾ ਪ੍ਰਸ਼ਨ ਹੋ ਗਿਆ, ਗਾਂ ਨਹੀਂ ਸੁਣਨੀ ਹੈ ਫੇਰ।
ਚਲੋ ਵੇਚਣੀ ਕਿਹੜੀ ਗੱਲੋਂ ਬਣ ਗਈ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ ਜੀ, ਇਹ ਤੇ ਗੱਲ ਕਿਸਮਤਾਂ ਦੀ।
ਆਹੋ ਬਸ।
ਤੇ ਕਈ ਪਸ਼ੂ ਹਰ ਭਰਿਆਏ ਹੁੰਦੇ ਆ।
ਤੇ ਆ ਗਏ ਜੀ ਗੜੀ ਰਾਤੀ ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਬਾਈ ਆ ਗਈ ਜੇ ਝੋਟੀ।
ਵੇਖੋ ਇਹਦੀਆਂ ਕਿਆ ਬਾਤਾਂ ਨਹੀਂ ਜੀ।
ਲਓ ਬਾਈ ਚੱਡਾ ਚੱਡਾ।
ਲੈ, ਕਮਾਲ ਹੀ ਹੋ ਗਈ।
ਇਹਦੇ ਤਾਂ ਵੇਖੋ ਭਾਵੇਂ ਥੱਲੇ ਬਹਿ ਕੇ ਚੁੰਗਦਾ ਰਹੋ।
ਲਓ ਭਾਜੀ, ਭਾਵੇਂ ਬੈਠੇ ਰਹੋ ਸਾਰੀ ਦਿਹਾੜੀ, ਕੋਈ
ਆਹੋ, ਭਾਵੇਂ ਥਣ ਮੂੰਹ ਹੀ
ਹਾਂ, ਹਾਏ ਹਾਏ
ਪਰਵਾਹ ਨਹੀਂ।
ਪਾਈ ਜਾਓ।
ਹਾਂ ਹਾਏ।
ਆਓ ਕਰੋ ਜੀ ਚੈੱਕ,
ਇਹਦੀਆਂ ਬਾਤਾਂ ਹੀ ਕਿਆ ਸੀ ਇਹਦੀ ਮਹੀਂ ਦੇ।
ਆਹ ਚੀਜ਼ਾਂ ਜੇ ਸੋਨੂ ਬਾਈ ਦੇ ਕੋਲ ਦੇ, ਕਰੋ ਚੈੱਕ।
ਨਹੀਂ, ਸਹੀ ਗੱਲ ਹੈ, ਗੱਲਬਾਤ।
ਲਾ ਵੇਖੋ,
ਪੂਰੀ ਗੱਲ ਪਤਾ, ਐਵੇਂ ਨਹੀਂ ਲੋਕੀ ਯਾਦ ਕਰਦੇ,
ਐਵੇਂ ਯਾਦ ਕਿਉਂ ਨਾ ਕਰਦੇ ਭਾਜੀ, ਆਹ ਚੀਜ਼ਾਂ ਕਿੱਥੋਂ ਲੱਭਣੀਆਂ ਸੋਨੂੰ ਦੇ ਅੱਡੇ ਤੋਂ ਹੀ।
ਇਹ ਸੋਨੂ ਦੇ ਅੱਡੇ ਤੋਂ ਲੱਭਣੀਆਂ ਹੁਣ।
ਵੇਖੋ ਹੈ ਨਹੀਂ, ਵੇਖੋ ਦਾ
ਸਹੀ ਗੱਲ ਹੈ। ਲਓ ਵੀ ਸੀਲੀਆਂ ਸੂਲੀਆਂ ਮਾਲ ਚ ਭਾਵੇਂ ਕਰੀ ਜਾਓ, ਮਾਸਾ ਨਹੀਂ ਹਿੱਲਦੀ ਕਿਤੇ।
ਹਾਏ ਲੈ,
ਇਹਦੇ ਹੈ ਜੀ ਗੱਲ, ਵੇਲੋ ਇੱਧਰ ਵੇਖੋ,
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਪਿਆਰ ਪਾ ਲੈਂਦਾ ਵੀਰ ਹਨਾ ਡੰਗਰਾਂ ਦਾ।
ਵੇਖੋ
ਪਸ਼ੂ ਨਾਲ ਪਿਆਰ ਆ ਬਾਈ ਦਾ। ਤੇ ਕਰੋ ਜੀ
ਵੇਖੋ
ਹੂੰ।
ਚੈੱਕ। ਤੇ ਇਹ ਬਾਈ ਕਿਵੇਂ ਆ?
ਮੂੰਹ ਹੀ ਬੜਾ ਸੋਹਣਾ ਨਾ।
ਵੇਖੋ ਬਾਈ, ਦੁੱਧ ਹੋਊਗਾ 7 ਕਿਲੋ, ਪਰ ਮੇਰੇ ਕੋਲ ਘੜੀ ਜੀ ਹੋਣਾ।
ਅੱਛਾ ਜੀ, ਠੀਕ ਹੈ ਜੀ।
ਹਾਂ, ਇਹਨੂੰ ਗਾਂ ਮਹੀਨੇ ਦੇ ਉਹ ਏੜ ਕੇ ਟੀਕਾ ਭਰਾਈ ਨੂੰ ਹੋ ਗਏ ਨਹੀਂ ਆਪਾਂ ਦੇ ਡੇਢ ਹੋ ਗਿਆ, ਦੋ ਹੋ ਗਏ ਆ।
ਹਾਂਜੀ।
ਮਹੀਨੇ ਦੇ ਕਿਹੜਾ ਟੀਕਾ ਭਰਾਇਆ, ਗਰਮੀ ਦੁੱਧ ਕਰੇ ਹੁਣ ਆਪਾਂ ਦੁੱਧ ਕੋ ਆਪਾਂ ਛਿਆਂ ਤੋਂ ਮਸਾਂ ਘੱਟ ਹੀ ਗਿਣ ਕੇ ਮੇਰਾ ਵੀਰ ਲਵੇ ਕੋਈ।
ਅੱਛਾ, 5.5 ਲਾ ਲਈਏ।
ਹਾਂ ਨਹੀਂ, 5.5 ਤੋਂ ਬਾਹਰ ਹੋਊਗਾ ਜਦੋਂ ਮੈਂ ਲੈਂਦੀ, ਪਰ ਮੈਂ 7 ਕਿਲੋ ਚੋ ਕੇ ਲਿਆਂਦੀ ਏ।
ਅੱਛਾ ਜੀ, ਠੀਕ ਹੈ ਠੀਕ ਹੈ। ਤੂੜੀ ਦੇ ਨਾਲ ਥੋੜੀ ਸੱਤ ਲੈਣਾ ਨੇ ਫਿਰ।
ਹਾਂ ਹਾਂ,
ਲੋ ਬਾਈ ਜੀ, ਕੱਦ ਕਾਠ ਦੇ ਜੈਡ ਬਲੈਕ ਆ ਗਈ, ਇਹਦਾ ਸਿੰਗ ਸੁੰਗ ਬੜਾ ਚੰਗਾ ਲੱਗਾ ਵਾ।
ਵੇਖੋ ਕੱਟੀ ਵੇਖੋ ਤੁਸੀਂ,
ਸਾਂਭੀ ਥੋੜੀ ਘੱਟ ਗਿਆ।
ਸਾਂਭ ਕਿਸੇ ਵੀਰ ਭਰਾ ਨੇ ਥੋੜੀ ਘੱਟ ਕੀਤੀ ਆ।
ਇਹਦੀਆਂ ਵੇਖੋ, ਆਹ ਵੇਖੋ,
ਆਹ ਦੇਖੋ ਜੀ, ਆਹ ਚੀਜ਼ਾਂ
ਲੈ
ਆਹ ਨਹੀਂ ਚੀਜ਼ਾਂ ਲੱਭਦੀਆਂ।
ਬੜੀਆਂ ਪੈਸਾ ਲੱਭ
ਆ ਨਹੀਂ ਲੱਭਦਾ।
ਦੁੱਧ ਭਾਵੇਂ ਭਾਈ ਕਿਲੋ ਘੱਟ ਦਵੇ, ਹਾਂ, ਪਰ ਆਹ ਮਜ਼ਾ ਆਉਂਦਾ ਚੋਣ ਦਾ।
ਜਾਂਦਾ ਵਾ ਤੇ ਹਾਂ, ਆਹ ਚੀਜ਼ ਬਹੁਤ ਘੱਟ ਲੱਭਦੀ।
ਵੇਖੋ ਆਹ ਲੈ, ਆਹ ਚੀਜ਼ਾਂ ਨਹੀਂ ਲੱਭਦੀਆਂ।
ਬਿਲਕੁਲ ਸਹੀ ਗੱਲ ਬਾਈ। ਇਹ ਸੂਆ ਕਿੰਨਵਾਂ ਪਹਿਲਾ?
ਪਹਿਲਾ ਹੀ ਸੂਆ ਕੱਟੀ, ਚਾਰ ਦੰਦ ਜੀ।
ਇਹ ਕਿੰਨਾ ਟਾਈਮ ਦੱਸਿਆ ਸੂਈ ਨੂੰ ਹੋ ਗਿਆ?
ਤੂੰ ਇਹਨਾਂ ਭਾਜੀ ਕੋ 4-5 ਮਹੀਨੇ ਚਾਰ ਹੋ ਗਏ ਹੋਣਗੇ, ਵੀ ਝੂਠ ਮਾਰੀ ਆਪਾਂ ਨੂੰ ਕਹਿ ਦਈਏ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਸੱਜਰ ਦਾ ਰਿਕਾਰਡ ਪੁੱਛਿਆ ਫਿਰ?
ਸੱਜਰ ਭਾਈ ਇਹ ਵੀ ਰਹੀ 12-13 ਕਿਲੋ ਦੇ ਝੋਟੀ।
ਅੱਛਾ ਜੀ।
ਤੁਹਾਨੂੰ ਪਤਾ ਹੁਣ ਕੋਈ ਵੀ ਡੰਗਰ ਆ ਭਾਜੀ, ਹੁਣ ਤੁਸੀਂ ਵੀ ਬਾਹਰ ਨਾ ਜਾਂਦੇ ਜੇ, ਉਹ ਡੰਗਰ ਤੇ ਗਰਮੀ ਨਾਲ ਭੁੱਜੇ ਆ।
ਲਓ ਬਾਈ ਜੀ, ਕਰੋ ਚੈੱਕ ਫੇਸ ਕੁਆਲਿਟੀ ਤੇ 12 ਤੇ ਬਾਕੀ ਆਹ ਵੀ ਚੀਜ਼ਾਂ ਜਿਹੜੀਆਂ ਦੁੱਧ ਵਾਲੀਆਂ ਹੁੰਦੀਆਂ ਵਾ ਨਿਸ਼ਾਨੀਆਂ ਆ, ਕਰੋ ਜੀ ਚੈੱਕ।
ਪਰ ਝੋਟੀ ਵੀਰ ਜੀ ਜਿਹੜਾ ਲੈ ਗਿਆ ਨਾ ਗਾਂ ਜੇ ਤਿਆਰ ਹੋ ਗਈ, ਲੱਖੋਂ ਬਾਹਰ ਹੀ ਤਿਆਰ ਹੋਣੀ ਝੋਟੀ।
ਬਿਲਕੁਲ ਬਿਲਕੁਲ, ਜਿਵੇਂ ਦਾ ਮੁੱਲ ਚੱਲਣ ਦੇ ਅੱਜ ਕੱਲ੍ਹ ਬਾਜ਼ਾਰ ਬਹੁਤ ਹੀ ਗਰਮ ਆ।
ਜਿਵੇਂ ਦਾ ਮੁੱਲ ਤੇ ਦੁੱਧ ਭਾਜੀ ਰੋਜ਼ 5 ਕਿਲੋ ਦੁੱਧ ਦਵੇ ਨਾ, ਤੇ ਮੰਨ ਲਓ ਇਹ ਕੁੜੇ ਮਹੀਨੇ ਦਾ ਕਿੰਨੇ ਦਾ ਬੰਦਾ ਲਾ ਲਓ ਹਿਸਾਬ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਲੈ ਜਾਓ ਬਾਹਰ ਡਾਲਿਓ ਕੋਈ ਨੀ।
ਚਲਾਇਆ
ਲਓ ਬਾਈ ਜੀ, ਪੂਰਾ ਮਨ ਦੀ ਆ ਕਹਿਣਾ ਚਾਹੀਦਾ।
ਸੋਹਣੀ ਵੇਖੋ ਐ ਜਿੱਦਾਂ ਕਦੇ ਜਿੰਮ ਲਾਉਂਦੀ ਕੁੜੀ ਆ, ਕਿੰਨੀ ਸਿੱਧੀ ਕਰ ਰਹੀ।
ਆ ਪੂਰੇ ਮਸਲ ਮੁਸਲ ਕੱਢੇ ਆ ਇਹ।
ਡਾ ਦਿਓ ਉਹ ਨਾ ਹੋਵੇ ਕਿਤੇ।
ਆਹੋ, ਆਹ ਵੇਖੋ, ਇਹ ਨਹੀਂ ਕਿ ਲੱਤ ਮਾਰੂਗੀ। ਆਹ ਵੇਖੋ, ਇਦਾਂ ਦੀ ਸੀਲ ਨਹੀਂ ਲੱਭਦੀ, ਬੜਾ ਕੁਝ ਲੱਭ ਜਾਂਦਾ ਦੁਨੀਆ ਦੇ, ਪਰ ਆਹ ਚੀਜ਼ਾਂ ਨਹੀਂ ਲੱਭਦੀਆਂ,
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਹੁਤ ਹੀ ਜ਼ਿਆਦਾ ਸੀਲੀਆਂ ਸੂਲੀਆਂ। ਹਾਂਜੀ ਹਾਂਜੀ,
ਆਹ ਚੀਜ਼ਾਂ ਨਹੀਂ ਮਿਲਦੀਆਂ।
ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ ਜੀ। ਚਲੋ, ਤੇ ਇਹਦਾ ਮੁੱਲ ਭਾਜੀ ਯਾਰ
ਇਹਦਾ ਭਾਈ ਮੁੱਲ 52,000 ਜੇ।
52
ਹਾਂ, ਸਿਰਫ ਛੋਟਾ ਜਿਹਾ ਮੁੱਲ ਹੀ
ਸਿਰਫ
ਜਾਣ ਦੀ ਜਾਇਜ਼
ਦੱਸ ਦੋ,
ਕਰੀਏ ਮਾਨਦਾਨ।
ਕਰ ਦਈਏ 50 ਅੰਦਰ
ਦੱਸੋ। ਹੁਣ ਤੇ ਫਿਰ ਰੱਬ ਦਾ ਨਾਂ ਹੀ 50 ਦੇ ਅੰਦਰ ਤੇ ਲਈ ਜਾਈਏ ਜਿੰਨਾ ਮਰਜ਼ੀ
ਨਹੀਂ ਕਰ ਦਈਏ ਚੱਲ,
ਨਹੀਂ ਕਰੀਏ ਫਿਰ।
ਕਰ ਦੋ ਤੁਸੀਂ।
ਤੋਹਫਾ ਹੀ ਤੋਹਫਾ ਹੀ ਹਨਾ।
ਇਹ ਭਾਈ ਜਿਹੜਾ ਵੀਰ ਖੜਿਆ ਨਾ, ਮਹੀਨਾ ਬੜੀ ਹੋ ਗਿਆ, ਜੇ ਨਾ ਵੀ ਨਿਕਲੇ ਤੇ ਗਾਂਹ ਕਿਤੇ ਝੋਟੀ ਬਣ ਜੇ, ਕੋਈ ਯਾਦ ਕਰੂ ਝੋਟੀ 1.25 ਲੱਖ ਦੀ ਹੈ ਕੁੜੀ, ਜਦ ਕਦੇ ਕੱਟੀ ਬਣ ਗਈ।
ਹਾਂਜੀ ਹਾਂਜੀ,
ਵੇਖੋ ਵੇਖੋ ਵੀਰੇ, ਹਾਂ
ਇਹ ਤਾਂ ਗੱਲ ਸਹੀ ਆ। ਲਓ ਬਾਈ ਜੀ, ਬਾਕੀ ਕੋਈ ਸਾਂਭ ਲੂਗਾ ਤੇ ਝੋਟੀ ਚੰਗੀ ਹੈ, ਕਰਮ ਵਾਲੀ ਬਾਜੂਗੀ ਜਾਨ ਇਹਦੀ ਵੀ ਤੇ
ਹੂੰ
ਵੇਖੋ ਸੀਲੀਆਂ ਸਾਰੀਆਂ ਵੇਖੋ ਝੋਟੀ ਕਿੰਨੀਆਂ ਜੀ,
ਸੀਲੀਆਂ ਸੂਲੀਆਂ ਬੜੀਆਂ ਚੰਗੀਆਂ ਬਾਈ।
ਹੂੰ
ਇਹਦੇ ਚ ਵੀ ਤਿੰਨ ਛੱਡੀਏ ਮੇਰਾ ਇਰਾਦਾ 47 ਦੀ।
ਕਿੰਨੇ ਦੀ ਇਹ ਚੋਂ ਭਾਈ ਹੁਣ 200 ਛੋੜ ਹੀ ਹੋਣਾ। ਤੁਸੀਂ ਟਾਪੇ ਨਾ ਜ਼ਿਆਦਾ ਲਾਓ, ਬਾਹਰ ਮੇਰੇ ਨਾਲ ਜਾਇਆ ਕਰੋ, ਕੀ ਮੁੱਲ ਕਰਦੇ ਲੋਕ ਬਾਹਰ, ਠੀਕ ਹੈ ਨਾ? ਬਾਹਰ ਜਾ ਕੇ ਵੇਖਿਆ ਕਰੋ ਕੀ ਮੰਗਦੇ ਮੁੱਲ ਲੋਕ, ਫਿਰ ਆ ਨਹੀਂ ਜਾਂਦਾ।
ਨਹੀਂ, ਇਹ ਤਾਂ ਗੱਲ ਸਹੀ ਆ। ਬਾਕੀ ਗਰਮੀ ਬੜੀ ਆ, ਬਾਹਰ ਫਿਰਿਆ ਵੀ ਨਹੀਂ ਜਾਂਦਾ। ਹਾਂ, ਔਖਾ, ਦੁਪਹਿਰੇ ਜਾਈਏ ਤੇ ਕੋਈ ਗੇਟ ਵੀ ਨਹੀਂ ਖੋਲਦਾ,
ਸਹੀ ਗੱਲ ਜੇ, ਬੂਹੇ ਗਾੜੀ ਕਿੰਨਾ ਕਈ ਬੰਦੇ ਵੀਰ ਪਾਣੀ ਨਹੀਂ ਪੁੱਛਦੇ ਬਾਹਰ, ਗੇਟ ਗਾੜੀ ਆਵਾਜ਼ਾਂ ਮਾਰੀ ਸੁੱਤੇ ਉੱਠ ਕੇ ਉੱਠ ਕੇ ਭਾਈ ਹੈ ਨਹੀਂ ਡੰਗਰ, ਸ਼ਾਮਾਂ ਨੂੰ ਆਇਓ।
ਪਾਣੀ ਨਹੀਂ ਪੁੱਛਦੇ। ਹਾਂ ਹਾਂ, ਲਓ ਭਾਜੀ, ਇਹ ਵੀ ਸਾਡੇ ਹੱਥ ਜੋੜ ਕੇ ਬੇਨਤੀ ਆ ਕਿ ਵਪਾਰੀ ਭਰਾਵਾਂ ਦੀ ਕੋਈ ਵੀ ਚਲੋ ਆਉਂਦਾ ਵਾ ਤੇ ਇੱਜ਼ਤ ਕਰਿਆ ਕਰੋ, ਪਾਣੀ ਧਾਣੀ ਫੁੱਲ ਪੁੱਛਿਆ ਕਰੋ ਤੇ ਸਭ ਕੁਝ ਇੱਥੇ ਹੀ ਰਹਿ ਜਾਣਾ, ਮੋਹ ਪਿਆਰ ਰੱਖਿਆ ਕਰੋ ਸਾਰਿਆਂ ਨਾਲ।
ਹਾਂਜੀ ਹਾਂ, ਬਸ ਗਰਮੀ ਬੜੀ ਹੈ ਭਾਈ, ਸਿਆਲ ਜਦੋਂ ਭਾਵੇਂ ਨਾ ਪੁੱਛੇ, ਗਰਮੀ 'ਚ ਪੁੱਛੇ ਜਾਈਦਾ।
ਹੂੰ।
ਗਰਮੀ 'ਚ ਪੁੱਛਣਾ ਚਾਹੀਦਾ, ਸਿਆਲ 'ਚ ਚਲੋ ਦਿਲ ਵੀ ਨਹੀਂ ਕਰਦਾ।
ਆ ਛਬੀਲਾਂ ਲਾਉਂਦਾ ਕੀ ਫਾਇਦਾ
ਹੁਣ ਆ ਗਿਆ
ਤੇ ਇਹ ਬਾਈ
ਹੁੰਦਾ।
ਨੰਬਰ ਚੌਥੇ ਨੰਬਰ ਤੇ, ਚੌਥੇ ਨੰਬਰ ਤੇ ਤੋਹਫਾ ਆ ਗਿਆ ਜੀ, ਛੋੜ
47,000 ਚੋਂ ਦੋ ਆ 47 ਚ 200 ਰੁਪਿਆ ਛੋੜ, 200 ਰੁਪਿਆ ਆ
ਲਓ ਜੀ
ਆ ਚੌਥੇ ਨੰਬਰ ਤੇ ਤੋਹਫਾ ਆ ਗਿਆ ਜੀ।
ਫਿਰ ਤੋਹਫਾ ਲਗਾਉਣਾ ਜੇ ਤੁਸੀਂ ਐਂਡ ਤੇ।
ਤੋਹਫਾ ਗਿਫਟ।
ਇੱਧਰ ਵੇਖੋ, ਆ ਫੜੋ ਸਹੀ, ਵੇਖੋ
ਲਓ ਬਾਈ ਜੀ, ਕਾਗਜ਼ ਜਿਹਨੂੰ ਕਹਿੰਦੇ ਆ, ਵੇਖੋ
ਲੈ
ਆ ਵੇਖੋ।
ਕਾਗਜ਼,
ਆ ਲੈ ਸ਼ਰਟ ਪਾਈ ਹੁੰਦੀ।
ਇਹ ਵੀਰ ਜੀ ਜਿਹੜੇ ਵੀਰ ਨੇ ਦਵਾਈ ਨਾ ਮੱਝ,
ਇਹ ਟੈਰੀ ਕਾਰਡ ਆ ਜੀ, ਟੈਰੀ
ਹਾਂ
ਚਲੋ
ਕਾਰਡ।
ਹਾਂ।
ਇੱਕ ਤੇ ਘਰ ਵਾਲੇ ਸਿਫਤਾਂ ਕਰਦੇ ਨਾ, ਘਰ ਵਾਲੇ ਮੱਝ ਡੰਗਰ ਵੇਚਣੀ, ਇਹਦੀ ਇਹ ਪਿੰਡ ਚੋਂ ਗੱਲ ਕਰ 10 ਬੰਦੇ ਸਿਫਤ ਕੀਤੀ ਨਹੀਂ ਮੱਝ ਦੀ।
ਹਾਂਜੀ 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 ਹਾਂਜੀ। ਅੱਛਾ ਜੀ,
ਜਿਹੜੇ ਵੀਰ ਨੇ ਦਵਾਈ ਉਹਨੇ ਹੱਦੋਂ ਹੀ ਪਰੇ ਸਿਫਤ ਕਰ ਛੱਡੀ ਹੈ।
ਅੱਛਾ ਜੀ।
ਆਹ ਵੇਖੋ ਸਹੀ, ਇਹ ਦੇਖੋ ਆ ਕੀ ਬੰਦਾ ਏ, ਆਹ ਵੇਖੋ ਸਹੀ, ਕਦੀ ਵੇਖਿਆ ਜੇ ਇਤਨਾ ਮਾਰ ਢਲਕਦਾ?
ਲਓ ਬਾਈ ਜੀ, ਆਹ ਵੇਖੋ ਚਾਹ, ਲਓ ਬਾਈ ਸਾਰਾ ਚੰਮ ਚੁੰਮ ਜਿਹੜਾ
ਲੈ ਹੈ
ਕੁੜੀਆ ਪਤਲੀ ਵੇਲ
ਬੜਾ ਪਤਲਾ ਚੰਮ ਨਹੀਂ ਹੈ ਤੇ ਚੰਮ ਹੀ ਆ,
ਚਾਮੀ ਆ, ਚਾਮੀ ਆ, ਸ਼ਰਟ ਪਈ ਆ।
ਇਹਦੇ ਕੁੜੀ ਜਿਹੜਾ ਮੋਮੀ ਅਖਬਾਰ ਚੜੀ ਹੁੰਦੀ ਤੇ।
ਬਾਕੀ ਕਾਗਜ਼ ਆ ਕਾਗਜ਼।
ਹਾਂ ਵੇਖ ਲੋ, ਹਾਂ
ਹੈਂ, ਲੈ ਦੱਸ।
ਆਹ ਚੀਜ਼ਾਂ ਨੇ ਦੁੱਧ ਕੱਢਣਾ ਵਾ।
ਵੇਖ ਲੋ ਕਿ ਚੁੰਡੀ ਵੇਲ।
ਬਾਕੀ ਚਲੋ ਇਹਦੇ ਵਿੱਚ ਇੱਕ ਖੂਬੀ ਜ਼ਰੂਰ ਆ, ਬਾਕੀ ਕਰਤੂਤ ਵਾਲੀ ਆ।
ਇਹ ਜੇ ਵੀਰ ਜੀ ਇਹਦੀ ਤਿੱਲੜ ਨਾ ਜਮਾਂਦਰੂ ਤਿੱਲੜ ਨਾ ਹੁੰਦੀ।
ਅੱਛਾ ਜੀ,
ਹਾਂ
ਹੁਣ ਵੀ ਜਿਹੜੇ ਵੀਰ ਕੋਲ ਲਈ ਆ, ਮੈਨੂੰ ਦਾ ਵੀਰ ਮੈਂ ਡਾਕਟਰ ਬੰਦਾ ਉਹ ਆਂਦਾ ਵੀਰ ਜਿਹਨੂੰ ਮਰਜ਼ੀ ਮੇਰੀ ਝੋਟੀ 12 ਕਿਲੋ ਦੇ ਗਰੰਟੀ ਦੇ ਮੱਝ ਦੇ ਦੀ ਮੇਰੀ।
ਅੱਛਾ ਜੀ, ਅੱਛਾ ਜੀ।
ਨੌਵਾਂ ਮਹੀਨਾ ਚੱਲਣਾ ਤੇ ਦੁੱਧ ਹਜੇ ਵੀ ਕਿਲੋ 1.5 ਕਿਲੋ ਦੇਣੀ ਜੀ, ਧੱਕੇ
ਲਓ
ਤੇਰਾ ਭਲਾ।
ਨਾਲ ਛੱਡਣ ਡਿਆ ਇਹ ਹਿਸਾਬ ਨਾਲ।
ਬਾਈ ਜੀ, 9ਵਾਂ ਮਹੀਨਾ ਤੇ 1.5 ਲੀਟਰ ਦੁੱਧ ਅਜੇ ਵੀ ਦੇਂਦੀ ਆ।
ਤੇ ਹਜੇ ਵੀ ਧੱਕੇ ਨਾਲ ਮਤਲਬ ਹੁਣ ਆਂਦਾ ਮੈਂ ਛੱਡਣ ਡਿਆ ਵਾਂ ਭਾਈ, ਛੁੱਟਣ ਦੇ ਧੱਕੇ ਨਾਲ ਛੱਡਣ ਡਿਆ ਉਹ,
ਅੱਛਾ ਅੱਛਾ,
ਹਾਂ
ਹਜੇ ਵੀ 1.5 ਕਿਲੋ ਦੇਣੀ ਦੁੱਧ ਲਾ ਲਓ ਹਿਸਾਬ ਨਾਲ।
ਨਹੀਂ ਸੁਕਾ ਦੇਣਾ ਚਾਹੀਦਾ ਹੁਣ, ਡਰਾਈ ਕਰ ਦੇਣਾ ਚਾਹੀਦਾ
ਹਾਂ ਹੁਣ ਤੇ ਛੱਡਣਾ ਚਾਹੀਦਾ ਹੁਣ, ਹਜੇ ਸਾਡੇ ਕੋਲ ਨਹੀਂ ਦਿਹਾੜੀ ਆਪਾਂ ਨਹੀਂ ਚੋਣੀ ਹੁਣ।
ਨਹੀਂ ਛੱਡਣਾ ਚਾਹੀਦਾ, ਛੱਡਣਾ।
ਕਿਉਂਕਿ ਬਾਅਦ ਚ ਫਿਰ ਤੁਹਾਨੂੰ ਪਤਾ ਹਨਾ ਦੁੱਧੋਂ ਘੱਟ ਤੁਰਦਾ ਪਸ਼ੂ।
ਹਾਂ ਤੇ ਪਰ ਇਹਦੀਆਂ ਸਿਫਤਾਂ ਇਹ ਕੱਲੀ ਬੰਦਾ ਮੇਰਾ ਵੀਰ ਕੋਈ ਤੂੜੀ ਪਾ ਦੇ ਤੇ ਜੇ ਮੇਰੀ ਮੱਝ ਕਿਸੇ ਦਾ ਡੇਂਗੀ ਵੀ ਜਾਵੇ ਤੇ ਮੈਂ ਤਾਂ ਵੀ ਵਾਪਸ ਲਿਆਵੇ, ਡੇਂਗੀ ਵੀ ਜਾਵੇ ਕਹਿੰਦਾ ਜੀ ਕੱਲੀ ਆ, ਇਹਨੇ ਕੱਲੀ ਰਹਿਣਾ ਹੁਣ ਫਿਰ।
ਤੇ ਅੱਛਾ ਜੀ, ਲਓ ਜੀ, ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਤੇ ਬਾਕੀ ਮੱਥੇ ਤੇ ਫੁੱਲ ਆ ਗਿਆ ਵਾ ਤੇ ਇਹ ਜਿਹੜਾ ਪਸ਼ੂ ਦੁੱਧ ਵਾਲਾ ਹੁੰਦਾ ਹੀ ਹੁੰਦਾ ਵਾ।
ਆਹ ਵੇਖ ਲੋ, ਇੱਧਰ ਲਿਆਓ ਗਾਂ, ਆਹ ਵੇਖ ਲੋ, ਆਹ ਨੱਥ ਮੈਂ ਕੱਢੀ ਜੇ ਵੇਖੋ, ਆਹ ਵੇਖ ਲੋ,
ਠੀਕ ਹੈ, ਠੀਕ ਹੈ। ਲਓ ਜੀ, ਨੱਥ ਪਾਈਏ ਤੇ ਮੱਥੇ ਤੇ ਆ ਗਿਆ ਜੇ ਫੁੱਲ
ਹੂੰ
ਆਹ ਵੇਖ ਲੋ, ਇਹਦੇ ਖੁਬੀ ਆ ਕਿਤੇ ਜੋ ਕਿਤੇ ਪਾਈ ਆ।
ਇਹਦੇ। ਠੀਕ ਹੈ, ਠੀਕ ਹੈ ਜੀ।
ਹੂੰ
ਤੇ ਨੱਥ ਨਾਲ ਵੀ ਪਸ਼ੂ ਦੁੱਧ ਘੱਟ ਦਿੰਦਾ ਜੀ।
ਚਮੜੀ ਭਾਜੀ ਮੈਨੂੰ ਬੜੀ ਸੋਹਣੀ ਲੱਗਦੀ ਇਹਦੀ, ਹੋਰ ਜੋ ਗੱਲਾਂ ਸਰੀਰ ਇਹਦਾ ਬੜਾ ਫਿੱਟ ਫਿੱਟ ਜੇ
ਠੀਕ ਹੈ, ਠੀਕ ਹੈ। ਲਓ ਜੀ, ਹੈ ਇਹ ਪੂਰੀ ਐਨ ਜੈਡ ਬਲੈਕ ਆ ਗਈ।
ਤੇ ਤਿੰਨ ਥਣ ਕਿਤੇ ਜਿੱਦਾਂ ਮੋਟਰ ਲੱਗੀ ਹੁੰਦੀ ਹੈ।
ਅੱਛਾ, ਠੀਕ ਹੈ, ਠੀਕ ਹੈ।
ਮੋਗਾ ਹੀ।
ਲਓ ਬਈ ਚਵਾਈ ਦੀ ਵੀ ਇੱਕ ਨੰਬਰ ਤੇ ਵੇਖੋ ਝਰੂੜੀਆਂ ਪੈਂਦੀਆਂ ਕਿਤੇ ਸ਼ਰਟ ਇਸ ਤਰ੍ਹਾਂ ਇਕੱਠੀ ਨਹੀਂ ਹੋਈ ਹੁੰਦੀ, ਵੱਟ ਪਾ ਕੇ ਹੁੰਦੇ ਉਹੋ ਹਿਸਾਬ ਜੇ।
ਹੂੰ ਜਮਾਂਦਰੂ ਹੀ ਤੇ ਲੜਾ ਨਾ,
ਤੇ ਜਮਾਂਦਰੂ ਬਾਈ ਇਹ ਤਿੱਲੜ ਜੇ,
ਜਮਾਂਦਰੂ ਮਗਰ।
ਚੌਥਾ ਹੈ ਹੀ ਨਹੀਂ ਥਾਣਾ।
ਚੌਥਾ ਦੇ ਨਿਸ਼ਾਨ ਹੀ ਨਹੀਂ ਹੈਗਾ। ਤੇ ਚੌਹਾਂ ਤਿੰਨਾਂ ਥਣਾਂ ਦੇ ਵਿੱਚੋਂ ਹੀ 12 ਲੀਟਰ ਬਾਈ ਉਹਨਾਂ ਨੇ ਦੁੱਧ ਚੋਇਆ ਵਾ।
ਪਰ ਭਾਈ ਜਿਹੜਾ ਮੇਰਾ ਵੀਰ ਲੈ ਗਿਆ ਨਾ, ਇੱਕ ਵਾਰ ਲੈ ਜੂ ਮੱਝ ਤੇ ਮੈਨੂੰ ਮੈਂ ਯਾਦ ਹੀ ਕਰੂ ਵਾਕਿਆ ਕਿਤੇ ਮੱਝ ਦਿੱਤੀ ਆ, ਕਰੂ ਯਾਦ ਹੀ ਕਿਤੇ।
ਹਾਂਜੀ, ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਇਹ ਭਾਜੀ ਹੁਣ ਵੀ ਓਨੇ ਦੀ ਆ ਤੇ ਸਾਰਾ ਸੂਆ ਚੋ ਕੇ ਵੀ ਓਨੇ ਦੀ ਆ।
ਓਨੇ ਦੀ ਆ, ਬਿਲਕੁਲ ਸਹੀ ਗੱਲ ਹੈ ਜੀ।
ਹਾਂ
ਐ ਜੀ ਫਿਰ ਦੱਸ ਦਈਏ ਮੁੱਲ ਇਹਦਾ।
ਇਹਦਾ ਮੁੱਲ ਕਰ ਦਈਏ ਮੈਂ ਨਾ ਛੋਟੇ ਜਿਹੀ 50,000 ਕਰ ਦਈਏ।
ਹਾਂਜੀ, 50 ਹੀ, ਗੱਭਣ ਤਿਆਰ ਆ,
ਹਾਂ ਤਿਆਰ, ਬਿਲਕੁਲ ਤਿਆਰ, ਮੈਂ 1.5 ਮਹੀਨੇ ਸੂਣ ਵਾਲੀ, 1.5 ਕਿਲੋ ਦੁੱਧ ਕੋਈ ਜਾ ਕੇ ਚਾਹੇ ਕੋਈ 10 ਦਿਨ ਚੋ ਵੀ ਲਵੇ ਭਾਵੇਂ।
ਦੁੱਧ ਵੀ 1.5 ਲੀਟਰ ਆ। ਲਓ ਜੀ, ਬਾਕੀ ਮਰਜ਼ੀ ਆ ਭਰਾਵਾਂ ਦੀ, ਛੱਡੋਗੇ ਤੇ ਬਹੁਤ ਹੀ ਚੰਗੀ ਗੱਲ ਆ, ਨਹੀਂ ਜੇ ਤੇ ਘਰ ਚਾਹ ਪਾਣੀ ਪੀਣਾ ਵਾ ਤੇ ਬਹੁਤ ਹੀ
ਹਾਂ ਪਰ ਭਾਈ ਦੂਜੇ ਡੰਗਰ ਸਰੀਰ ਵੇਖੋ ਤੇ ਇਹਦਾ ਕੁੜੀ ਦਾ ਸਰੀਰ ਵੇਖੋ ਕਿਦਾਂ ਦਾ ਜੀ।
ਇਹਦਾ ਵੱਖਰਾ ਹੀ ਆ ਨਾ ਰੋਬ ਥੋੜਾ ਜਿਹਾ।
ਹਾਂ
ਤੇ ਇਹ ਬਾਈ 50 ਚੋਂ ਕਰੀਏ ਮਾਨਤਾਨ ਖੁੱਲਾ ਹੀ।
ਕਰਾ ਦਿਓ ਮਾਨ ਜੋ ਕਰਾਉਣਾ ਜੀ, ਨਹੀਂ ਜ਼ਿਆਦਾ ਖੁੱਲਾ ਹੋਣਾ ਕਰਾਇਓ, ਹਿਸਾਬ ਨਾਲ ਕਰਾਇਓ, ਜ਼ਿਆਦਾ ਹੀ ਖੁੱਲਾ ਹੋਣਾ ਦੇਈਏ ਹੁਣ ਸਾਰੇ ਵੀਰ ਭਰਾਵਾਂ ਨੂੰ।
ਅੱਛਾ, ਇਹ ਵੀ
ਵੇਖ ਲਓ ਤਾਂ ਹੋਣਾ ਧੱਕਾ ਹੀ ਚਲੋ, ਇਹ ਚੋਂ ਸਿਰਫ 2-400 ਵਾਲਾ ਕਮਾਈ ਦਾ ਕੰਮ ਆਪਾਂ ਕਰਨ ਲੱਗੇ ਜੇ। ਜਿਹੜੇ ਵੀਰ ਕੋਲ ਲਈ ਨਾ ਵੀਡੀਓ ਉਹਨੇ ਵੇਖ ਹੀ ਲੈਣੀ ਆ ਇਹ ਕਿੰਨੇ ਦੀ ਲਈ ਤੇ ਕਿੰਨਾ ਕੁ ਮੁੱਲ ਪਾਤਾ 47,000 ਤੇ ਕਿੰਨੀ ਕੁ ਕਮਾਈ ਕਰ ਲਈ ਇਹ ਚੋਂ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ। ਨਹੀਂ ਬਿਲਕੁਲ ਬਿਲਕੁਲ ਬਾਈ, ਇਹ ਬਾਈ ਜਿਹੜਾ ਆਂਡਾ ਖਾਂਦਾ ਮੁਰਗੀ ਨਹੀਂ ਖਾਂਦਾ, ਇਹ ਸਾਨੂੰ ਬਿਲਕੁਲ ਇਹਦੇ ਬਾਰੇ ਜਾਣਕਾਰੀ ਆ।
ਇਹ ਹੁਣ ਵੀਰ ਨੇ ਲਈ ਨਾ। ਹਾਂ ਇਹ ਜਿਹੜੇ ਵੀਰ ਨੇ ਮੱਝ ਲਈ ਨਾ, ਜਿਹੜੇ ਵੀਰ ਕੋਲ ਮੱਝ ਲਈ ਆ ਉਹਨੇ ਵੇਖਣੀ ਆ ਯਾਰ ਖੜੀ ਕਿੰਨੇ ਦੀ, ਕੀ ਮੁੱਲ ਦਾ ਪਾਤਾ ਤੇ ਕੀ ਕਮਾਈ ਕੀਤੀ ਵਿੱਚੋਂ।
ਹਾਂਜੀ ਹਾਂਜੀ, ਕੀ ਮੁੱਲ ਪਾਤਾ। ਠੀਕ ਹੈ, ਠੀਕ ਹੈ ਜੀ,
ਆਹ ਵੇਖ ਲਓ, ਇੱਧਰ ਦੇਖੋ ਗਾਂਹ ਮਾਰੋ, ਤੂੜੀ ਸੁੱਕੀ ਖਾਈ ਜਾਂਦੀ ਝੋੜੀ ਇਹ।
ਹੂੰ
ਠੀਕ ਹੈ, ਠੀਕ ਹੈ। ਲਓ ਬਾਈ, ਖੁਰਲੀ ਦੇ ਵਿੱਚ ਅੱਗੇ ਵੀ ਆਪਾਂ ਦਿਖਾਈ ਤੁਹਾਨੂੰ ਤੂੜੀ ਤੇ ਰੱਜੀ
ਰੱਜੀ ਸਾਰੀਆਂ ਨਾਲੋਂ ਵੱਧ ਹੀ।
ਹਾਂ।
ਵੀ ਸਾਰਿਆਂ ਨਾਲੋਂ ਜ਼ਿਆਦਾ ਵਾ ਤੇ ਐ ਪਿੱਠ ਪੂੜਾ ਵੀ।
ਇਹ ਭਾਜੀ ਜਿਹੜਾ ਕਿ ਆਪਾਂ ਲੱਖ ਦੀ ਮੱਝ ਲਵਾਂਗੇ, ਡੇਢ ਦੀ ਲਵਾਂਗੇ, ਮੰਨ ਲਓ 90 ਦੀ ਲਈਏ, ਦੁੱਧ ਉਹਨੇ ਵੀ 10 ਕਿਲੋ ਦੇਣਾ।
ਫਿਰ ਕਿੰਨੇ? ਹਾਂਜੀ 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 ਹਾਂਜੀ।
ਇਹ ਮੰਨ ਲਓ 47,000 ਦੀ ਖੜਦੀ ਤੇ 10 ਕਿਲੋ ਚੋ ਕੇ ਫਿਰ 45,000 ਦਾ ਕੰਮ ਹੋਏ, ਤਾਂ ਹੀ ਆਪਣਾ ਮਾਲ ਵਿਕਦਾ ਵਾ।
ਕੋਈ ਨਹੀਂ ਘਾਟਾ, ਕੋਈ ਨਹੀਂ ਕਰਮ ਵਾਲੀ।
ਅਗਲੇ ਆਂਦੇ ਯਾਰ ਚੋਣਾ ਦੁੱਧ ਹੀ ਆ, ਭੈਣ ਤਿੱਲੜ ਉਹਦੇ ਚੋਣਾ ਦੁੱਧ ਹੀ ਚੋਣਾ ਵਾ।
ਹਾਂਜੀ ਹਾਂਜੀ
ਜੇ ਮੰਨ ਲਓ ਆ ਲਿੱਸੀ ਆ ਤੇ ਇਹ ਮੰਨ ਲਓ 47,000 ਦੀ ਦੇਣੀ ਆ, 5-6 ਕਿਲੋ ਦੁੱਧ ਅਗਲੇ ਨੇ ਦੁੱਧ ਚੋ ਘਰ ਚਾਹ ਪਾਣੀ ਪੀਏ।
ਹਾਂਜੀ ਹਾਂਜੀ
ਹੁਣ ਤਾਂ ਲੋਕਾਂ ਦੇ ਬੱਚੇ ਬਾਹਰ ਤੁਰੇ ਜਾਂਦੇ ਸਾਰੇ ਹੀ।
ਹਾਂਜੀ ਹਾਂਜੀ।
ਇੱਥੇ ਦੇ ਘਰ ਚਾਹ ਪਾਣੀ ਪੀਣ ਵਾਲਾ ਕੰਮ ਨਹੀਂ ਹੋਣਾ।
ਇਹ 'ਚ ਛੋਟ ਬਾਈ 200 ਕੁ ਜਾਂ ਵੱਧ?
ਇਹ ਚੋਂ ਸਿਰਫ 200 ਰੁਪਈਆ ਲਾਣਾ, ਸਿਰਫ 46,500 ਦੀ ਹਾਂ ਤੇ ਦੇਣੀ ਹੈ, 500 ਛੋੜ।
500 ਛੋਟ ਕਰਤੀ। ਲਓ ਬਾਈ ਜੀ, ਬਿਲਕੁਲ ਇਹ ਤੋਂ ਅੱਗੇ ਰੱਬ ਦਾ ਨਾਂ ਜੇ।
ਬਾਕੀ ਮੇਰੀ ਬੇਨਤੀ ਆ, ਮੇਰਾ ਵੀਰ ਭਰਾ ਇੱਥੋਂ ਚੋ ਚਵਾ ਖੜੇ, ਆਪਣੀਆਂ ਪਾਸ ਕਰਕੇ ਖੜੇ, ਇਹਨੂੰ ਤਾਂ ਪਾਸ ਕਰਾਉਣ ਦੀ ਲੋੜ ਹੀ ਨਹੀਂ, ਮਤਲਬ ਹਿਸਾਬ ਨਾਲ ਗਿਣਤੀ ਦੇ 35-40 ਦਿਨ ਰਹਿ ਗਏ ਸੂਣ ਤੇ ਸਾਰੇ ਹੁਣ।
ਦੁੱਧ ਦਿੰਦੀ ਹੈ। ਹਾਂਜੀ ਹਾਂਜੀ ਹਾਂਜੀ। ਲਓ ਬਾਈ ਜੀ,
ਤੇ ਮੇਰਾ ਭਰਾ ਇਹੋ ਮਿੰਨਤ ਆਪਣੀ ਜਾ ਕੇ ਇਹਦੇ
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਗਰਮ ਬੜੀ ਆ, ਲੋ ਬੜੀ ਵਾਜੀ, ਗੱਡੀ 'ਚ ਡੰਗਰ ਜਾਂਦੇ ਆ।
ਹਾਂਜੀ ਹਾਂਜੀ।
ਤੇ ਮੇਰਾ ਭਰਾ ਦੋ ਚਾਰ ਦਿਨ ਸਾਂਭਿਆ ਕਰਨ, ਤੇਲ ਤੂਲ ਦਿਆ ਕਰਨ, ਕਲਸ਼ੀਅਮ, ਫਿਰ ਪਤਾ ਕੋਈ ਕਿਸੇ ਨੂੰ ਕਵੇ।
ਠੀਕ ਹੈ, ਠੀਕ ਹੈ ਜੀ, ਸਾਂਭ ਕਰਨੀ ਜ਼ਰੂਰੀ ਹੈ ਬਾਈ ਜੀ।
ਹਾਂਜੀ, ਆਹ ਝੋਟੀ ਭਾਜੀ ਦੇਣ ਵਾਲੀ ਵੇਖੋ ਇਹ।
ਇਹ ਮੂਰਤੀ ਆ ਗਏ।
ਕੋਈ 47,000 ਦੀ ਕਿਹੜਾ ਤੁਹਾਨੂੰ ਦੇ ਦੂ ਝੋਟੀ ਆਪਾਂ ਨੂੰ?
ਨਹੀਂ, ਬਿਲਕੁਲ ਬਿਲਕੁਲ, ਇਹ ਲੱਭਣੀ ਆ ਸੋਨੂ ਦੇ ਅੱਡੇ ਤੋਂ ਬਸ।
ਸਿਰਫ ਸਾਂਭੀ ਜਾਵੇ ਤੇ ਝੋਟੀ ਕਿੰਨੇ ਰੁਪਈਆਂ ਦੀ ਆਹ ਵੇਖ ਲਓ, ਦੇਖੋ ਸੁੱਕੀ ਤੂੜੀ
ਇਹ ਤੂੜੀ
ਹੈ ਗੱਲਬਾਤ।
ਖਾਣ ਦੀ ਵੇਖ ਲਓ।
ਕੰਧੀ ਚੱਕੀ ਜਾਂਦੀਆਂ, ਬਾਕੀ ਭਰਾ ਮੂੰਹ ਚੁੱਕੇ ਜ਼ਰੂਰ।
ਆਹ ਲਾ ਕੇ ਖਲੋਤੀਆਂ, ਉਧਰ ਕੈਮਰਾ ਮਾਰੋ ਤਾਂ ਉਹ ਤੂੜੀ ਖਾਣ ਦੀ ਨਹੀਂ।
ਹਾਂ, ਬਾਕੀਆਂ ਨੇ ਸਾਰੇ ਚੱਕੇ ਜੇ ਮੂੰਹ ਦੇ।
ਬਾਕੀ ਮੇਰਾ ਵੀ ਬੇਨਤੀ ਆ, ਆਪਣਾ ਮਾਲ ਲਿਆ ਵੀਰ ਭਰਾਵਾਂ ਦਾ, ਤੁਹਾਨੂੰ ਕੋਈ ਉਲਾਂਭਾ ਦੇਵੇ ਨਾ ਸਾਨੂੰ ਦਵੇ, ਆਪਣੀ ਗਰੰਟੀ ਫੁੱਲ ਵੇਖਣ, ਆਪਣੀ ਵੇਖ ਚਾ ਕੇ ਕੱਢਣਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਸਿਆਣੀ ਗੱਲ ਆ, ਚਲੋ ਸਿਆਣਾ ਬੰਦਾ।
ਹਾਂ, ਤੇ ਮੇਰਾ ਵੀ ਜਿਹੜਾ ਵੀ ਸਾਈ ਪਾਉਂਦਾ ਡੰਗਰ, ਮੇਰਾ ਵੀ ਉਹੀ ਖੜੇ, ਕਈ ਸਾਈ ਪਾ ਕੇ ਭਾਜੀ ਕੱਲ੍ਹ ਘੱਲ ਦਿਓ ਪਰਸੋਂ, ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਭਾਜੀ।
ਨਹੀਂ, ਬਿਲਕੁਲ ਬਿਲਕੁਲ, ਅਸੀਂ ਵੀ ਸਹਿਮਤ ਆ ਤੁਹਾਡੇ ਨਾਲ ਵੀ ਵੀਰ ਭਰਾ ਚਲੋ ਇੰਜ ਨਾ ਕਰਿਆ।